ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇੱਧਰ ਮਿਲੋ ਮਾਸੜ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਬਾਈ, ਕੱਲ ਲੱਗਿਆ ਤਾਂ ਪਤਾ ਵੀ ਮੰਡੀਆਂ ਚੱਲ ਪਈਆਂ, ਤਾਂ ਪਹੁੰਚੇ ਅੱਜ। ਕਿਆ ਕਹਿੰਦੇ ਫਿਰ ਮਾਸੜ?
ਆਣ ਪਹੁੰਚੇ ਦਰਬਾਰ ਬਾਈ, ਜਦੇ ਟਰੈਕਟਰ ਭਜਾ ਲਏ ਉੱਥੇ ਦੇ।
ਯਾਰ ਖਿੱਚਦਾ ਕੰਮ।
ਨਹੀਂ, ਅਸੀਂ ਜਿਹੜੇ ਕੰਮ ਖਿੱਚਿਆ ਨਾ, ਆੜਤਿਆਂ ਗੱਲ ਕਰਕੇ ਆਏ ਆ ਵੀ ਉਹਨਾਂ ਨੂੰ ਆਏ ਤਾਂ ਵੀ ਹਾਂ ਖੁੱਲਿਆ ਵਾ ਸਾਰਾ ਕੁਝ, ਕਹਿੰਦੇ ਵੀ ਆ ਜਾਓ, ਜਦੇ ਪੱਖਾ ਲਾ ਕੇ ਭਰਾਈ ਗੱਲ ਦੀ ਗੱਲ ਚਲੀ ਜਾਂਦੀ ਆ।
ਹਾਂ। ਹੂੰ
ਚਲੋ ਉਰੇ ਭਰਾਈ ਨਹੀਂ ਹੋਈ ਹੈਗੀ, ਪੱਖਾ ਵੀ ਟਾਈਮ ਕਰੇ ਲੱਗਿਆ, ਹੋਣ ਲੱਗਿਆ ਵਾ ਮੇਰੇ ਪੱਖਾ ਦੇ।
ਹੂੰ
ਵੀ ਬੋਲੀ ਵਾਲੇ ਆਏ ਆ ਫਿਰਦੇ ਆ, ਉਹ ਟੋਲੇ ਦੋ ਹੋਰ ਫਿਰਦੇ ਆ, ਉਹ ਦੇਖੋ ਉਹ ਨਵੇਂ ਫਿਰਦੇ ਆ, ਉਹ ਕੱਛਾਂ ਦੇ ਟਰੈਕਟਰ ਬਿਠਾਈ ਫਿਰਦੇ ਆ, ਉਹ ਇੱਕ ਆ ਫਿਰਦਾ ਟੋਲਾ, ਇੱਕ ਉਹ ਫਿਰਦਾ, ਦੋ ਜਣੇ।
ਉਹ ਫਿਰਦੇ ਆ ਬਾਈ ਇਹ, ਆਹ ਦੇਖੋ
ਇਹ ਇੱਕਣ ਬੋਲੀਆਂ ਹੋਇਆ ਕਰਦੇ ਇਹਨਾਂ ਨੂੰ ਪਿੱਛੇ ਜਿਹੜੀ ਹਾਂ ਜਿਹੜੀ ਛੱਬੀ ਦੀ ਢੇਰੀ ਉਹ ਚੱਕਦੇ ਜੇ, ਹੋਰ ਕੋਈ ਨਹੀਂ ਚੱਕਦੇ।
ਇਹ ਬਸ ਬਾਈ ਛੱਬੀ ਵਾਲੀ ਚ ਢੇਰੀਓ ਦੇਖਦੇ ਆ, ਇਹ ਖੜਦੇ ਛੱਬੀ ਦੀ ਢੇਰੀ ਕੋਲ ਆ। ਆਹ ਦੇਖੋ ਸਾਡੀ, ਦੇਖੋ ਸਾਡੇ ਵਾਊਚਰ ਆਏ ਆ ਬਾਰਾਂ ਬਾਰਾਂ, ਠੀਕ ਆ ਮਾਸੜ?
ਮੈਂ ਮੈਂ ਦੱਸਦਾ ਵੀ ਮੇਰਾ ਮੋਚਰ ਆਇਆ ਬਾਰਾਂ ਸੱਤ, ਜਿਹੜਾ ਥੋੜਾ ਰੱਬ ਭਲਾ ਕਰੇ, ਜੇ ਪੰਜ ਸੌ ਢੇਰੀ ਆ ਮੰਡੀ ਵਿੱਚ ਲੱਗੀ ਵੀ, ਉਹਦੇ ਵਿੱਚ ਦਸ ਢੇਰੀਆਂ ਛੱਬੀ ਦੀਆਂ, ਉਹ ਦਸ ਢੇਰੀਆਂ ਲੱਗੀਆਂ, ਬਾਕੀ ਸਾਰੀ ਮੰਡੀ 'ਚ ਪਈ ਹੈ।
ਹੂੰ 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 ਬਸ ਬਣੀ ਪਈ ਆ।
ਅੱਜ ਦੇ ਕਿੰਨੀ ਵਢਾਈ ਹੋਈ ਹੈ, ਉਹ ਸਾਰੀ ਕੱਲ ਨੂੰ ਮੰਡੀ 'ਚ ਆਉਣੀ, ਇਕੱਠੇ ਤਾਰੂਗੇ, ਹੈਨਾ।
ਹਾਂ ਉਹ ਸਾਰੀ। ਹੂੰ ਬਾਕੀ
ਵੀ ਜਦ ਫੈਸਲਾ ਹੋਇਆ ਤਾਂ ਫਿਰ ਇਹਨਾਂ ਦੇ ਵੀ ਨਾ ਕਰਦੇ, ਆੜਦੇ ਨੇ ਨਾ ਕਰਦਾ, ਹੋਰ ਚੱਲਣ ਤੋਂ ਹੜਤਾਲ ਜਿਹੜੀ ਚੱਲਦੀ ਸੀ ਦੋ ਚਾਰ ਦਿਨ ਹੋਰ ਚੱਲਣ ਦੀ।
ਬਿਲਕੁਲ। ਹਾਂ
ਜਦ ਹੋਇਆ ਫੈਸਲਾ ਵੀ ਸਾਰਾ ਇਕੱਠਾ ਹੋਣਾ ਚਾਹੀਦਾ, ਵਿੱਚੇ ਛੈਲਣ ਦਾ ਚੱਕ ਫਾਇਦਾ ਤਾਂ ਹੀ ਆ, ਫੈਸਲਾ ਹੋਇਆ ਤਾਂ ਇਹ ਥੋੜਾ ਵੀ ਪੱਖਾ ਲਾਉਣ ਦਾ ਫੈਸਲਾ ਹੋ ਗਿਆ, ਪੱਖੇ ਲਾ ਤੇ ਬੰਨ ਦੇ।
ਹੂੰ ਗੱਲ ਤਾਂ ਹੀ ਆ ਫਿਰ। ਹਾਂ ਪੱਕੇ ਲਾਤਾ ਤਾਂ ਬੰਨ ਲਿਆ ਸਾਨੂੰ, ਇਹਦਾ ਘਰਾਂ ਠੀਕ ਤੇ।
ਹਾਂ, ਇਹਦਾ ਜੇ ਕੱਲ ਨੂੰ ਨਾ ਲੱਗੇ ਸਾਨੂੰ ਲੱਦਣੀ ਪੈਣੀ ਹੈ, ਲੱਦਣੀ ਕਾਹਦੇ ਪੈਣੀ ਹੈ?
ਹਾਂ
ਹੁਣ ਕਰਾਲੀ ਮੰਡੀ ਉੱਥੇ ਵਿਕਦੀ ਹੈ, ਰੋਪੜ ਮੰਡੀ ਹੈ ਉੱਥੇ ਅੱਧੀ ਭਰ ਹੋ ਗਈ, ਅੱਧੀ ਰਹਿੰਦੀ ਹੈ।
ਹੂੰ ਸਭ ਪਾਸੇ ਐਮ ਐਲ ਏ ਆਇਆ ਉੱਥੇ ਤੇ ਵੜਿਆ, ਇੱਧਰ ਨਿਕਲ ਗਿਆ।
ਹਾਂ, ਇੱਥੋਂ ਨਿਕਲ ਗਿਆ ਉਹ ਤੇ ਅਖੀਰ 'ਚ ਠੰਡੇ ਪੀਤੇ ਚੱਲ ਬਾਹਰ।
ਕੱਲ੍ਹ ਨੂੰ ਖਬਰ ਲਾ ਦੇਣੀ ਮੰਡੀਆਂ ਕਰਤੀਆਂ ਚਾਲੂ,
ਹਾਂ, ਚਮਕੌਰ ਸਾਹਿਬ ਮੰਡੀ ਹਾਂ ਸ਼ੁਰੂ ਉੱਥੇ ਹੀ ਸ਼ੁਰੂ ਕਰ
ਉਦਘਾਟਨ। ਆ ਦੇਖੋ ਬਾਈ ਸਾਰੀਆਂ ਜਿੰਨੀਆਂ ਵੀ ਪਈਆਂ ਗਰਦ ਉੱਡਦੀ ਆ ਜਿੱਕਣਾ।
ਸੁੱਕੀ ਜਮਾਂ ਹੀ,
ਆਹ ਦੇਖੋ ਆ ਮਾਸੜ ਦੇ ਲੱਗਿਆ ਵਾ ਪੱਖਾ, ਜਮਾਂ ਹੀ ਗਰਦ ਉੱਡਦੀ ਆ ਜਿੱਕਣਾ ਕਣਕ ਦੀ ਹੁੰਦੀ ਆ, ਠੀਕ ਆ।
ਜਮਾਂ ਹੀ ਸੁੱਕਾ, ਸਭ ਤੇ ਹੀ ਮਾਲ ਸੁੱਕਾ ਬਾਈ ਜਿੰਨਾ ਵੀ ਹੈ।
ਆ ਬਾਈ ਛੱਬੀ, ਆ ਬਾਈ ਛੱਬੀ ਇੱਧਰ ਇਹਦੇ ਲੱਗ ਗਿਆ ਕੰਡਾ,
ਹਾਂ, ਉਹ ਕੰਡਾ ਲੱਗ ਗਿਆ, ਜਿਹੜੀ ਛੱਬੀ ਢੇਰੀ ਹੈ।
ਛੱਬੀ ਦੇ ਮਾਸੜ ਕੰਡਾ ਲੱਗ ਗਿਆ। ਗੱਲਾਂ ਠੀਕ ਨਹੀਂ ਹੈ।
ਗੱਲਾਂ ਠੀਕ ਨਹੀਂ ਹੈਗੀਆਂ। ਪਹਿਲਾਂ ਕਹਿੰਦੇ ਛੱਬੀ ਨਾ ਲਾਓ, ਛੱਬੀ ਲੈਣੇ ਨੂੰ ਟੋਟਾ ਹੁੰਦਾ ਇਹਦਾ।
ਹਾਂ ਛੱਬੀ ਟੁੱਟਦੀ ਆ। ਹਾਂ
ਹੁਣ ਸਮਝ ਨਹੀਂ ਆ ਰਿਹਾ ਆਪਦੀ ਹੈਗੀ ਕਿਆ ਗੱਲ ਹੈ ਇਹ। ਹੁਣ ਸ਼ੈਲਰ ਨੇ ਛੱਬੀ ਖਰੀਦੀ ਹੈ, ਜਦ ਕਿ ਕਹਿੰਦਾ ਸ਼ੈਲਰ ਕਹਿੰਦਾ ਵੀ ਇਹਦਾ ਟੋਟਾ ਜ਼ਿਆਦਾ ਹੁੰਦਾ, ਸਾਨੂੰ ਸ਼ੌਟ ਛੋਟ ਦਓ ਇਹਦੇ ਵਿੱਚ।
ਹਾਂ ਜਦ ਕਿ ਜਿਹੜੇ ਆਏ ਦੇ ਦੇਖਣ ਉਹ ਸਾਨੂੰ ਪੁੱਛਦੇ ਆ ਵੀ ਕਿਹੜਾ ਬੀਜ ਆ, ਵੀ ਤੁਸੀਂ ਪੜਾਈਆਂ ਕਾਹਦੀਆਂ ਕਾਹਦੀ ਕਰੀਆਂ ਹੋਈਆਂ।
ਕਿਹੜਾ ਬੀਜ ਹੈ ਦੱਸ। ਉਹ ਵੀ ਆੜਤੀ ਦੱਸਦਾ ਵੀ ਇਹ ਫਲਾਣਾ ਬੀਜ ਹੈ, ਉਹਨਾਂ ਨੂੰ ਆਪਣਾ ਪਤਾ ਨਹੀਂ ਹੈਗਾ, ਉਹਨੂੰ ਕਹਿ ਕੇ ਛੱਬੀ ਦੇ ਦੇ ਚੱਕਣ ਨੂੰ ਤਿਆਰ ਹੈ, ਪਰ ਆੜਤੀ ਦੰਦਾ ਨਹੀਂ ਹੈਗਾ ਵੀ ਕੱਲ ਨੂੰ ਮੈਂ ਫਸਣਾ ਇਹਦੇ 'ਚ।
ਹਾਂ ਚੱਕੂਗੇ ਪਰ ਝੂਠ ਨਹੀਂ ਬੋਲਣਾ। ਹਾਂ
ਸਮਝਿਆ? ਪਤਾ ਨਹੀਂ ਯਾਰ ਟਾਈਮ ਕਿਹੋ ਜਿਹੇ ਆ ਗਿਆ। ਦੇਖ ਲੈ, ਪਹਿਲਾਂ ਰੋਕ ਦਿੰਦੇ ਵੀ ਛੱਬੀ ਨਾ ਲਾਓ, ਜਾਂ ਟੋਟਾ ਜ਼ਿਆਦਾ ਹੁੰਦਾ, ਖਰੀਦਣੀ
ਜਿੱਥੇ ਬਾਈ ਹੁਣ ਇੰਨੇ ਦਿਨ ਖੜੇ ਤੇ ਆ ਵੀ ਫੈਸਲਾ ਕਰਕੇ ਖੜਦੇ,
ਆ ਵੀ ਕੱਢਦੇ ਨੇ, ਹੋਰ ਦੋ ਦਿਨ ਅਟਕ ਆ ਜਾਂਦੇ।
ਲੋੜ ਅਸੀਂ ਘਰਾਂ ਬੈਠੇ ਤਾਂ ਹੈਗੇ ਆਰਾਮ ਨਾਲ, ਇੱਥੇ ਗਰਦ ਚ ਬਿਠਾਲ ਤੇ ਲਿਆ ਕੇ।
ਪਰ ਫੈਸਲਾ ਸਾਰਾ ਹੀ ਹੋਣਾ ਚਾਹੀਦਾ, ਵਿੱਚ ਚੱਕਣ ਵਾਲੇ ਦੀ, ਚੱਕਣ ਵਾਲਾ ਤਾਂ ਜ਼ਰੂਰੀ ਕੰਮ ਹੈ।
ਹਾਂ
ਹੁਣ ਇੱਥੇ ਬੋਰੀਆਂ ਭਰ ਕੇ ਅਸੀਂ ਤਾਂ ਕਹਿੰਦੇ ਵੀ ਜਿਹੜੇ ਗੱਡੀਆਂ ਗੈਸ ਦੀ ਗੱਲ ਜਾਣੇ ਚਾਹੀਦਾ, ਜੇ ਬੋਰੀ ਭਰ ਦਿੰਦੀ ਸਾਰੀ ਮੰਡੀ ਭਰ ਜਾਂਦੀ ਉਰੇ।
ਹਾਂ
ਉਹ ਵੀ ਖਰਾਬ ਹੈ, ਮੌਸਮ ਦਾ ਪਤਾ ਨਹੀਂ ਹੈਗਾ, ਬੋਰੀ ਬਾਹਰ ਪਈ ਨਾ ਭਿੱਜਣਾ ਹੀ ਹੈ।
ਹੋਰ
ਵੀ ਗੈਲ ਦੀ ਗੱਲ ਸਾਰਾ ਕੰਮ ਨਿਬੜਨਾ ਚਾਹੀਦਾ, ਜਦੇ ਭਰ ਹੋਣ ਲੱਗੀ ਜਦੇ ਲੱਗ ਜਾਣ ਗੱਡੀਆਂ ਚੱਕਣ ਵਾਲੀਆਂ।
ਪਰ ਤੁਸੀਂ ਬਾਈ ਆ ਪਹਿਲੀ ਵਾਰ ਹੋਇਆ ਕੰਮ ਮਾਸੜ ਵੀ ਧੰਨ ਕੋਈ ਨਹੀਂ ਬੋਲੇ ਹੋਏ, ਕਣਕ ਵਾਂਗੂ ਢੇਰੀਆਂ ਲੱਗੀਆਂ ਹੋਈਆਂ।
ਹਾਂ,
ਵੀ ਮਤਲਬ ਮਾਲ ਸੁੱਕਾ, ਇਹ ਗੱਲ ਨਿਬੇੜ।
ਬਸ ਯਾਰ, ਇਹਨਾਂ ਨੇ ਮਹਿਕਮਾ ਦੂਆ ਲਿਆਉਣਾ ਹੀ ਹੈ, ਜਿਹੜੇ ਅਡਾਨੀ ਅੰਬਾਨੀ ਵਾਲਾ ਮਹਿਕਮਾ ਆਉਣਾ ਹੀ ਹੈ, ਇਹਨਾਂ ਦੱਸਤਾ, ਸਮਝਿਆ?
ਆਉਣਾ ਇਹਨੇ ਆਪਣੀ ਹਰਕਤ ਨਾਲ ਲੈ ਜਾਣਾ।
ਹਾਂ, ਉੱਥੇ ਉਹਨਾਂ ਦਾ ਸਿਸਟਮ, ਉਹਨਾਂ ਦਾ ਪਹਿਲਾਂ ਪਹਿਲਾਂ ਖਰੀਦਣਾ ਹੈ, ਜ਼ਿਮੀਂਦਾਰ ਨੂੰ ਵਸਾਉਣਾ ਆਪਣੇ ਕੋਲ।
ਹੂੰ ਹਾਂ,
ਉਹਨਾਂ ਕਹਿਣਾ ਲਿਆਓ ਸਾਡੇ ਟਰਾਲਾ ਕੰਡੇ ਤੇ ਚੜਾਓ, ਥੋੜਾ ਵਜਨ ਕਰਕੇ ਤੋਰ ਲਿਓ।
ਆ ਹੁਣ ਆ ਸਤਾਉਣੇ ਵਾਲੀ ਕੰਮ ਆ।
ਗੰਨੇ ਮੰਗਣ ਵਜਨ ਹੋਣਾ ਥੋੜਾ।
ਹਾਂ,
ਅਰੇ ਕਹਿਣਾ ਤਾਂ ਮੌਜ ਲੱਗ ਗਈ।
ਮੌਕਚਰ ਸਭ ਕੁ ਠੀਕ ਆ, ਤਰਪਾਲ ਪਾਤੀ ਉੱਪਰ।
ਹਾਂ, ਤਰਪਾਲ ਬਾਤ ਢੱਕਦੀ। ਹੁਣ ਦੱਸ ਰਾਤ ਕਿਹੜਾ ਕੱਟੂਗਾ ਉਰੇ, ਕਿਹੜਾ ਕਿਹੜਾ ਮੱਛਰ ਦਾ, ਸਮਝਿਆ?
ਹਾਂ ਵੀ ਜਾਓ। ਹਾਂ,
ਉਰੇ ਖਰਚਾ ਹੀ ਆ ਹੁਣ ਦੁਬਾਰੇ।
ਸਾਨੂੰ ਦੱਸ ਦਿੰਦੇ ਸੀ, ਨਹੀਂ ਆਉਂਦੇ।
ਆਏ ਹੋ
ਜਿੱਥੇ ਤੁਸੀਂ ਇੰਨੇ ਪੰਜ ਛੇ ਦਿਨ ਦੇ ਖੜੇ ਆ,
ਨਹੀਂ ਨਹੀਂ, ਫੋਨ ਕਰਕੇ ਆਏ ਆ, ਉਹ ਕਹਿੰਦੇ ਵੀ ਆ ਜਾਓ ਜਦੇ ਪੱਕਾ ਲੱਗਣਾ, ਭਰ ਦੇਣਾ, ਵਿਹਲਾ ਹੋ ਜਾਣਾ।
ਲਿਆਓ ਜੀ, ਤੁਹਾਨੂੰ ਆਉਂਦੇ ਨੂੰ ਵਿਹਲਾ ਕਰ ਦੇਣਾ। ਕਹਿੰਦਾ ਜੀ ਤੁਹਾਡਾ ਮੌਕਚਰ ਠੀਕ ਹੋਣਾ ਚਾਹੀਦਾ ਬਸ।
ਮੋਚਰ ਵੀ ਠੀਕ ਹੈ, ਕਹਿੰਦੇ ਸਤਾਰਾਂ ਹੋਣਾ ਚਾਹੀਦਾ ਬਾਰਾਂ।
ਬਾਰਾਂ ਬਾਰਾਂ ਮੌਕਚਰ ਆ।
ਹੁਣ ਦੱਸ ਇਹਦੇ ਉੱਪਰ ਬੰਦਾ ਕਿਆ ਕਰੇ।
ਆ ਬਾਈ, ਜਿਹੜੀ ਗਰਦ ਉੱਡਦੀ ਆ ਨਾ, ਇਹ ਕਣਕ ਚੋੜੇ ਕਰਦੀ ਇੱਕਣਾ।
ਅੱਛਾ, ਫਿਰ ਜਿਹੜੀ ਬੋਲੀ ਵਾਲੇ ਆਉਂਦੇ ਆ ਨਾ, ਉਹ ਜ਼ਿਮੀਂਦਾਰ ਨੂੰ ਨਹੀਂ ਗੈਰ ਰੱਖਦੇ।
ਹੂੰ ਹਾਂ
ਆੜਤੀ ਨੂੰ ਗੈਰ ਲੈ ਕੇ ਆਉਣਾ, ਅੰਦਰ ਸਮਝਾ ਕੇ ਲਿਆਉਣਾ ਵੀ ਤੁਸੀਂ ਉਹ ਕੋਲ ਰਹਿਣਾ, ਜ਼ਿਮੀਂਦਾਰ ਨਾ ਆਵੇ।
ਹਾਂ
ਕਿ ਉਹਨਾਂ ਨੂੰ ਪਤਾ ਜੇ ਜ਼ਿਮੀਂਦਾਰ ਦੇ ਸਾਹਮਣੇ ਕਹੇ ਤਾਂ ਵੀ ਅਸੀਂ ਖਰੀਦਣੀ ਹੈਗੀ, ਜ਼ਿਮੀਂਦਾਰ ਅੱਕਿਆ ਹੋਇਆ ਬਾਈ, ਅੱਕਿਆ ਹੋਇਆ, ਜ਼ਿਮੀਂਦਾਰ ਦਾ ਖਰਚਾ ਹੋਇਆ ਵਾ, ਕੁਛ ਵੀ ਹੋ ਸਕਦਾ ਫਿਰ ਉੱਥੇ।
ਹਾਂ, ਅੱਕਿਆ ਹੋਈ ਆ। ਹਾਂ, ਉਹ ਵੀ ਹੋ ਸਕਦਾ।
ਜਦ ਅਗਲੇ ਦੀ ਢੇਰੀ ਨੂੰ ਸੋਨੇ ਵਰਗੀ ਚਮਕਦੀ, ਜਵਾਬ ਦੇਣਾ ਵੀ ਅਸੀਂ ਲੈਣੀ ਹੈਗੀ।
ਨਾਲੇ ਇਹਨਾਂ ਦੀ ਭਾਸ਼ਾ ਵੀ ਫਿਰ ਵਪਾਰੀਆਂ ਵਾਂਗੂ ਹੋਰ ਹੋ ਜਾਂਦੀ ਆ।
ਹਾਂ, ਫਿਰ ਸਮਝ ਨਹੀਂ ਆਉਂਦੀ ਵੀ ਕਿਆ ਬੋਲਦੇ ਆ ਉਸ ਵਿੱਚ।
ਕਿਆ ਬੋਲ, ਖੜ ਜਾਓ ਖੜ ਜਾਓ, ਬਸ ਲੰਘ ਜਾਂਦੇ।
ਹਾਂ, ਪਰ ਨਾੜ ਦੀ ਦੇਖਦੇ ਵੀ ਆਹ ਢੇਰੀ ਕੋਲ ਦੂਈ ਕੋਲ ਜੀ। ਅਬਲਾ ਆੜਤੀ ਨੂੰ ਪੁੱਛ ਕੇ ਆਉਂਦੇ ਵੀ ਤੇਰੇ ਕੋਲ ਛੱਬੀ ਆਈ ਕੋਈ? ਉਹ ਕਹਿੰਦਾ ਇੱਕ ਦੋ ਢੇਰੀਆਂ, ਦੋ ਹੀ ਦੇਖਣੇ ਆ, ਲੰਘ ਗਏ ਬਸ।
ਹੂੰ। ਬਸ ਉਹਦੇ ਕੋਲੇ ਨਾਂ ਲਿਖ ਕੇ ਜਾਂਦੇ ਆ, ਸਿੱਧਾ ਉਹਦੇ ਕੋਲੇ ਖੜਦੇ ਆ।
ਉਹਦਾ ਇੱਕ ਢੇਰੀ ਚੈੱਕ ਕਰਨਾ, ਉਹਦੇ ਵੀ ਸੁੱਕੀ ਹੈ, ਨੌ ਲਿਖ ਕੇ ਹੀ ਆਉਂਦੇ ਆ।
ਹਾਂ
ਰਜਿਸਟਰ ਨਹੀਂ ਕੱਚਾਂ ਵੇ ਤੇ ਕੱਢਦੇ ਹੈਗੇ, ਉੱਕੜੇ ਬੰਨੇ ਹੋਏ ਆ।
ਹਾਂ
ਨਹੀਂ ਸਰਦਾਰ ਜੀ, ਅੱਗੇ ਬੋਲੀ ਆਉਂਦੇ ਤੇ ਆ, ਸਰਕਾਰ ਦੇ ਬੰਦੇ ਐ ਖੜੇ ਆ, ਸ਼ੈਲਰ ਵਾਲੇ ਖੜੇ ਆ।
ਹਾਂ। ਹੂੰ
ਸ਼ੈਲਰ ਵਾਲਾ ਕਹਿੰਦਾ ਤਾਂ ਮੇਰੇ ਦਸ ਰੁਪਏ ਉੱਪਰ ਪਾ ਦੇ, ਦੂਆ ਕਹਿੰਦਾ ਮੇਰੇ ਵੀਹ ਪਾ ਦੇ ਉੱਪਰ।
ਹੁਣ ਕੁੜਮਣ ਕੁੜਮਣ ਚੱਲ।
ਸ਼ੈਲਰ ਦੇ ਖਰੀਦਦਾ ਤਾਂ ਗਵਰਨਮੈਂਟ ਨੂੰ ਮਿਲਦੀ ਨਹੀਂ ਹੈਗੀ।
ਹਾਂ
ਹੁਣ ਚੁੱਪ ਹੋਏ ਵੇ। ਹੁਣ ਸ਼ੈਲਰ ਵਾਲੇ ਉਲਟ ਹੋਏ ਵੇ ਵੀ ਜੇ ਗਵਰਨਮੈਂਟ ਨਾ ਚੱਕੇ ਤਾਂ ਸਾਨੂੰ ਸੌ ਰੁਪਏ ਘੱਟ ਹੁੰਦੇ, ਦੋ ਸੌ ਰੁਪਏ ਘੱਟ ਹੁੰਦੇ। ਹੁਣ ਘੱਟ ਮੰਗਦੇ ਆ।
ਹਾਂ, ਵੀ ਸਾਨੂੰ ਦੇ। ਹਾਂ, ਘੱਟ ਮੰਗਦੇ ਨੀ, ਅੱਗੇ ਚੜ ਕੇ ਲੰਦੇ ਤੇ।
ਕੰਮ ਇਹ ਕੰਮ ਇਹ ਜਿਹਾ ਹੋਇਆ ਵਾ, ਸਰਕਾਰਾਂ ਨੂੰ ਚਾਹੀਦਾ ਵੀ ਸਿਸਟਮ ਹੈ ਜਿਹੜਾ ਸੋਧਿਆ ਜਾਵੇ, ਬੇਸ਼ੱਕ ਫਸਲ ਬਦਲ ਦੋ ਵੀ ਇਹ ਟਾਈਮ ਆ ਲੈਣੀ ਆ।
ਮਾ ਹੂੰ, ਨਹੀਂ ਮਾੜ।
ਹੁਣ ਬਾਹਰਲੇ ਮੁਲਕਾਂ 'ਚ ਦੇਖ ਰਹੀ ਹੈ, ਉਹ ਕਹਿੰਦੇ ਅਸੀਂ ਕਣਕ ਬੀਜਣੀ, ਚੌਥੇ ਸਾਲ ਬੀਜਣੀ ਜਾ ਕੇ, ਇੱਕੜੇ ਫਸਲ ਪਰ ਪਾਬੰਦੀ ਲਾ ਦੋ।
ਹੂੰ ਹੂੰ ਹਾਂ,
ਆਖਰੀ ਤੋਂ ਕਿਆ ਨਹੀਂ ਹੱਥ ਚ ਹੈਗਾ ਇਹਨਾਂ ਨੂੰ, ਸਾਰਾ ਕੁਝ ਹੱਥ 'ਚ ਬਾਈ, ਸਾਰਾ ਕੁਝ ਹੱਥ 'ਚ।
ਸਭ ਕੁਛ ਹੱਥ 'ਚ ਆ। ਹਾਂ, ਹੁਣ ਦੇਖ ਮਾਸੜ, ਅੱਜ ਮੈਂ ਆਪਣੇ ਪਿੰਡ ਦੇਖਿਆ, ਧੜਾ ਧੜ ਮਸ਼ੀਨਾਂ ਚੱਲਦੀਆਂ।
ਹਾਂ ਹਾਂ
ਉਹ ਲੈ ਕੇ ਤਾਰੂਗਾ ਕਿੱਥੇ?
ਯਾਰ, ਅਗਲੇ ਨੂੰ ਹੋਵੇ ਮੰਡੀ ਖੁੱਲ ਗਈ, ਖੁੱਲ ਗਈ ਨਾ, ਵਿਕ ਵੀ ਜਾਣੀ ਹੈ।
ਖੁੱਲ ਗਈ।
ਹੁਣ ਅਸੀਂ ਉਰੇ ਆ ਗਏ, ਅਸੀਂ ਉਰੇ ਫਸੇ ਪਏ ਆ, ਉਰੇ ਕੋਈ ਢੇਰੀ ਨਹੀਂ ਖਰੀਦੀ ਹੈਗੀ।
ਹੂੰ ਉਹ ਮੈਂ ਦੋ ਤਿੰਨ ਫੋਨ ਕਰੇ ਪਿੰਡ ਨੂੰ ਵੀ ਆਇਓ ਨਾ, ਆਪਣਾ ਆਰਾਮ ਨਾਲ ਆਇਓ।
ਹਾਂ, ਹੁਣ ਕਈ ਮੰਡੀਆਂ ਆਈਆਂ ਜਾਂ ਤੈਨੂੰ ਮੈਂ ਦਿਖਾ ਦੇਣਾ ਅੱਜ, ਪਤਾ ਲੱਗ ਜਾਣਾ ਵੀ ਕਿਹੜੀ ਕਿਹੜੀ ਮੰਡੀ ਚੱਕੂਗੀ, ਵਿਹਲੀ ਹੋਣਾ ਅੱਗੇ।
ਹੂੰ ਹੂੰ, ਹਾਂ ਹਾਂ।
ਬਾਈ ਦਾ ਸਮਾਨ ਹੈ, ਮੰਡੀ ਤੇ ਫੋਨ ਆਇਆ, ਕਹਿੰਦਾ ਸਾਡੇ ਇੱਕ ਵਜੇ ਦੀ ਭਰਾਈ ਲੱਗੀ ਵੀ, ਇੱਕ ਵਜੇ ਦੀ ਭਰਾਈ ਹੋ ਗਈ ਜਿਹੜੀ ਹੋਰ ਦੋ ਘੰਟੇ ਤੱਕ ਵਿਹਲੀ ਹੋ ਜਾਣੀ ਮੰਡੀ।
ਬੀ ਬੀਜ ਕਿਹੜਾ ਦਾ?
ਹੈ ਸਾਰੇ ਕਹਿੰਦਾ ਬੀਜ ਵਿੱਚੇ ਨੇ ਸਾਰੇ ਸਾਰੇ ਪੱਧਰ ਚੱਕਦੀ ਵੀ ਇਹ ਨਹੀਂ।
ਹਾਈਬ੍ਰਿਡ ਦਾ? ਲੈ, ਇਹ ਆ ਭਾਈ, ਜਮਾ ਹੀ ਜਮਾ ਹਾਲ ਮਾੜੇ ਹੀ ਹੁੰਦੇ ਜਾਂਦੇ ਆ।
ਹੁਣ ਭਾਈ ਪਤਾ ਨਹੀਂ ਲੱਗਦਾ, ਸੈਲਰ ਵਾਲਾ ਦਾ ਵੀ ਹੁਣ ਸਿਸਟਮ ਹਿੱਲ ਗਿਆ ਹੌਲੀ ਹੌਲੀ। ਚੱਲ ਯਾਰ, ਚੀਜ਼ ਰੋਲਣ ਰੋਲਣ ਲੱਗ ਜਾਂਦੀ ਨਾ, ਫਿਰ ਹੌਲੀ ਹੌਲੀ ਕਦਰ ਪਊਗੀ।
ਬਸ ਹੁਣ ਬੂਟੇ ਲਾ ਦੋ, ਐਂਦੇ ਅਗਲਾ ਟਿਕਾਣੇ ਆ ਜਾਣੀ। ਹਾਂ।
ਸਮਝਿਆ?
ਇਹ ਬੇਕਦਰੀ ਹੋਵਾ, ਜੀਰੀ ਸੁੱਕੀ ਆ, ਸਭ ਕੁਝ ਹੈਗਾ, ਤਰਪਾਲ ਪਾਤੀ।
ਮੇਰਾ ਤਾਂ ਇੱਥੇ ਰੋਣ ਲੱਗ ਗਿਆ। ਹਾਂ, ਪਹਿਲਾਂ ਆਲੂਆਂ ਦੀ ਲੁਆਈ ਆਪਣੇ ਅੰਤ ਨਹੀਂ ਜਾਨੀ ਹੁੰਦੀ ਸੀ, ਅਸੀਂ ਦੇਖਿਆ ਕਹੀਆਂ ਕਾ ਜਾਂ ਲੱਗਦੇ ਹੁੰਦੇ ਨੇ ਮਕੇਲੀਆਂ ਬਣ ਕੇ।
ਹੂੰ ਹਾਂ
ਹੁਣ ਤਾਂ ਮਸ਼ੀਨਾਂ ਆ ਗਈਆਂ, ਜਦ ਹੱਥਾਂ ਕੇ ਲਾਉਂਦੇ ਹੁੰਦੇ, ਟੀਮ ਹੁੰਦੀ ਸੀ, ਲੇਬਰ ਹੁੰਦੀ ਸੀ ਕਿਸਮ ਦੀ, ਸੱਤ ਅੱਠ ਬੰਦੇ ਹੁੰਦੇ ਸੀ, ਉਹਨਾਂ ਦੀ ਕਹੀਆਂ ਹੁੰਦੀਆਂ ਸੀ, ਉਹਨਾਂ ਨੇ ਠੇਕੇ 'ਤੇ ਲਾਉਂਦੇ ਹੁੰਦੇ ਸੀ।
ਹਾਂ ਹਾਂ
ਇੰਨੇ ਆਲੂ ਲਵਾਏ, ਫਿਰ ਆਲੂ ਦੀ ਕਦਰ ਘੱਟ ਗਈ, ਹੌਲੀ ਹੌਲੀ ਸਾਰੇ ਛੱਡ ਗਏ।
ਆਹੋ। ਹੂੰ ਇੱਕਣੇ ਹੁਣ ਆਇਆ ਮੈਨੂੰ ਲੱਗਦਾ।
ਹਾਂ, ਇਹ ਚੀਜ਼ਾਂ ਇੱਕ ਨੇ ਘਟੀ ਜਾਣੀਆਂ ਵੀ ਇਹ ਕੋਈ ਉਹ ਨਹੀਂ ਹੈਗਾ।
ਹਾਂ, ਗਾਂ ਨੂੰ ਬਾਈ ਲੋਕ ਡਰੂਗੇ ਜੀਰੀ ਲਾਉਣੇ ਤੇ।
ਜੀਰੀ ਲਾਉਣ ਦੇ ਲੋਕ ਡਰੋ।
ਅੱਗੇ ਹੁੰਦਾ ਤਾਂ ਵੀ ਜੀਰੀ ਸਾਡਾ ਝਾੜ ਮਾੜ ਪੂਰਾ ਕਰਦੀ ਸਾਰਾ।
ਹਾਂ, ਜਿਹੜਾ ਆਹ ਬੀਜ ਹਾਈਬ੍ਰਿਡ ਬੀਜ ਤੇ ਜ਼ਿਮੀਂਦਾਰ ਦੇ ਹੱਕ ਵਿੱਚ ਹੈ।
ਹਾਂ
ਚਲੋ ਗਿਰੇ ਆ, ਨੁਕਸਾਨ ਹੋਇਆ, ਪਰ ਝਾੜ ਦਿੰਦੇ ਆ, ਝਾੜ ਦਿੰਦੇ, ਬੀਜ ਸਾਫ਼ ਸੁਥਰਾ ਹੈ।
ਹਾਂ ਹਾਂ
ਟੋਟਾ ਟੁੱਟਦਾ, ਇਹਦੀ ਤੁਸੀਂ ਗੱਲ ਕਰ ਲਓ ਸਰਕਾਰ ਕਹੇ ਵੀ ਇੰਨਾ ਟੁੱਟਦਾ ਸਾਨੂੰ ਇੰਨਾ ਦੋ, ਅਸਲੀ ਤਾਂ ਮੀਟਿੰਗ ਹੜਤਾਲ ਦਾ ਇਹ ਕੰਮ ਇਹ ਥੋੜ੍ਹਾ ਦਾ ਵੀ ਹੁਣ ਜ਼ਿਮੀਂਦਾਰ ਦਾ ਹਾਈਬ੍ਰਿਡ ਬੀਜ ਕੀ ਕਰਨੀ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਹੁਣ ਤੱਕ
ਇਹ ਇਹ ਹਾਈਬ੍ਰਿਡ ਜਰ ਵੀ ਤਾਂ ਹਾਈਬ੍ਰਿਡ ਜਾਂ ਪੂਛਾ ਨੂੰ ਇੱਕੀ ਨੂੰ ਬਿਮਾਰੀ ਪਈ ਸੀ, ਹੈਗੀ ਵੀ ਸੀ ਠੀਕ
ਆਓ ਦੇਖੋ ਬਾਈ, ਛੇ ਛੇ ਮਹੀਨੇ ਪਾਲ ਲੈਂਦੇ ਆ, ਉਹ ਆਏ ਹੱਥਾਂ 'ਤੇ ਦੇਖ ਲੈਂਦੇ ਆ ਰੱਖ ਕੇ।
ਹੈ। ਕੋਈ ਜ਼ਿਮੀਂਦਾਰ ਕਾ ਦਿਖਾ ਦੇ, ਜ਼ਿਮੀਂਦਾਰ ਇੱਕ ਨਹੀਂ ਕਹਿ ਲੈਣਾ।
ਆਹ ਲੱਗ ਇਹ ਆਹ ਦੇਖੋ
ਅੱਛਾ, ਉਹਨਾਂ ਨੇ ਉਹ ਮਹਿਕਮਾ ਹੋਰ ਲੱਗਦਾ ਮੈਨੂੰ, ਉਹ ਹਰੇਕ ਢੇਰੀ ਕੋਲ ਜਾਂਦੇ ਆ।
ਕਿਹੜੇ ਇਹ ਇੱਧਰ ਵੀ ਆਲੇ ਆ ਨਾ।
ਉਹ ਬੰਦੇ ਜਿਹੜੇ ਸਾਹਮਣੇ ਵਾਲੇ ਆ, ਇਹ ਆਪਣੇ ਨਹੀਂ ਆਏ ਹੈਗੇ ਮੈਨੂੰ ਲੱਗਦਾ।
ਆਹ ਦੇਖ, ਆਹ ਲੱਗੀ ਹੋਈ ਬਾਈ ਬੋਲੀ।
ਉੱਥੇ ਉਹ ਹਰੇਕ ਢੇਰੀ ਕੋਲ ਜਾਂਦੇ ਆ, ਆਪਣੇ ਤਾਂ ਗਏ ਦੋ ਢੇਰੀਆਂ ਵੱਲ ਸਿੱਧੇ।
ਲੈ ਇਹ ਆ ਚੱਕ ਹੋਈ, ਇਹ ਦੇਖਿਓ ਆ ਚੱਲ ਝੜਪੀ। ਆਹ ਕੁਛ ਹੁੰਦਾ ਬਾਈ, ਹੁਣ ਦੇਖ ਕੇ ਆਓ ਮੰਡੀਆਂ 'ਚ।
ਅਰੇ ਉਹ ਦੇਖ ਲੈ ਰਜਿਸਟਰ ਚੱਕੇ ਵੀ ਜਿਹੜੇ ਇੰਸਪੈਕਟਰ ਬਣੇ ਪਏ ਮੁੰਡੇ ਆ ਨਵੇਂ ਨਵੇਂ।
ਨਾਲੇ ਬੀਜ ਦਾ ਕਿਸੇ ਨੂੰ ਨਹੀਂ ਪਤਾ।
ਹਾਂ, ਆ ਵੀਹ ਬਾਈ ਸਾਲ ਦਾ ਮੁੰਡਾ ਆਉਣਾ ਜਿਹੜਾ ਇੰਸਪੈਕਟਰ ਬਣਿਆ।
ਹੂੰ
ਕਿਆ
ਆਹ ਕੁਛ ਆ ਬਾਈ, ਕਣਤਾਉਣੇ ਪਜੋੜ ਦੇ ਲਿਆ ਇਹਨਾਂ ਨੇ ਹੁਣ। ਮਾੜਾ ਮੰਦਾ ਹਾਲ ਆ ਬਾਈ।
ਬੰਦਾ ਹਾਲ ਆ ਬਾਈ ਹੁਣ ਫਸਲ ਦਾ ਬਾਈ ਰੁਕ ਜਾਣਾ,
ਹੁਣ ਫੇਰ ਰੁਕ ਜਾਣਾ ਕੰਮ। ਹੁਣ ਅੱਧੇ ਨੂੰ ਤਾਂ ਆਏ ਆ ਵੀ ਚੱਲ ਪਿਆ ਕੰਮ।
ਚੱਲ ਪਿਆ ਕੰਮ। ਬਾਕੀ ਲੱਗੂਗਾ ਹੁਣ ਅਸਲ ਵਿੱਚ ਆ ਸ਼ਾਮ ਤੱਕ ਪਤਾ ਲੱਗੂ, ਨਹੀਂ ਕੱਲ ਤੱਕ ਪਤਾ ਲੱਗਣਾ। ਪੂਰੇ ਦੀ ਉਰੇ ਦਾ ਪੈਣ ਲੱਗਿਆ ਤਰਪਾਲਾਂ, ਹੋਰ ਮੰਡੀਆਂ ਦਾ ਨਹੀਂ ਨਾ ਪਤਾ ਲੱਗਦਾ ਹੈਗਾ ਤੈਨੂੰ।
ਸ਼ਾਮ ਤੱਕ ਕਿਆ ਤਰਪਾਲਾਂ ਦਾ ਲੱਗੇ ਪਾਉਣ ਹੁਣ। ਹਾਂ
ਹੋਰ ਮੈਂ ਦੱਸਤਾ, ਜੇ ਰੋਪੜ ਮੰਡੀ ਚ ਅੱਜ ਲੱਗ ਗਈ, ਕੱਲ ਨੂੰ ਕੱਲ ਨੂੰ ਕਾ ਅੱਜ ਰਾਤ ਨੂੰ ਟਰਾਲੀਆਂ ਭਰ ਹੋ ਜਾਣੀਆਂ ਉੱਥੇ।
ਹਾਂ ਉਰੇ ਦੇ ਆਓ ਫਿਰ ਉਹਨੂੰ ਕਦੇ ਦੱਸਿਆ ਹੋਇਆ।
ਹਾਂ, ਅਗਲੇ ਹੁਣ ਬੈਠਣਾ ਉਰੇ, ਇਹਨਾਂ ਦਾ ਕੱਲ ਨੂੰ ਵੀ ਨਹੀਂ ਪਤਾ ਹੈਗਾ। ਕੱਲ ਨੂੰ ਕਿਹੜੇ ਇਹਨਾਂ ਨੇ ਹਾਂ ਕਰੀ ਵੀ ਹੈ।
ਹਾਂ ਹਾਂ
ਕੱਲ ਨੂੰ ਵੀ ਕਹਿੰਦੇ ਵੀ ਜੇ ਸ਼ੈਲਰ ਵਾਲੇ ਕਹੇ ਹੋ ਗਏ ਤਾਂ ਹੋ ਜੂਗੀ, ਸ਼ੈਲਰ ਤਾਂ ਅੱਜ ਵੀ ਕਹਿ ਸਕਦਾ ਤਾਂ
ਹੋ ਗਏ। ਹੂੰ ਪਹਿਲਾਂ ਵਾਲੇ ਅੱਜ ਆ ਜਾਂਦੇ,
ਅੱਜ ਆ ਜਾਂਦੇ, ਕੱਲ ਨੂੰ ਕਿੱਥੇ ਦੇ ਆ ਜਾਓਗੇ।
ਬਸ ਤੰਗ ਕਰਨਾ ਇਹਨਾਂ ਨੇ, ਹੋਰ ਕਿਆ।
ਇਹ ਮੈਨੂੰ ਕੱਲ ਨੂੰ ਵੀ ਨੀ ਲੱਗਦੀ ਹੈਗੀ ਵੀ ਹੋ ਜੂਗੀ।
ਅੱਜ ਬੱਦਲ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਤਾਂ? ਅਗਲਾ ਰਿਸਕ ਲੈ ਲੈ ਕੇ ਢੇਰੀਆਂ ਲੈ ਆ ਬਾਹਰ ਢੇਰੀਆਂ ਧਰਵਾਈਆਂ ਆ ਕੇ।
ਸਾਰੀਆਂ ਢੇਰੀਆਂ ਬਾਹਰ ਯਾਰ, ਉਹ ਰਿਸਕ 'ਚ ਪਈਆਂ ਇਹ।
ਹਾਂ, ਕੱਲ ਨੂੰ ਜੇ ਮੀਂਹ ਪੈਗਾ ਲੈ ਲੂ ਜ਼ਿੰਮੇਵਾਰੀ ਕੋਈ ਜਿਹੜੀ ਅੱਜ ਦੀ ਭਰ ਹੋਣੀ ਦੀ।
ਬਹੁਤ ਔਖਾ ਕੰਮ ਹੋਇਆ।
ਨਾਲੇ ਹਾਈਬ੍ਰਿਡ ਨਾ ਛੱਬੀ ਨਾਲੇ ਸੈਲਰ ਭਰ ਲੂੰਗੇ ਆਪਣੇ,
ਉਹ ਸਭ ਚੱਕ ਲੈਣੀ ਹੈ ਐਤੀ ਹੁਣ ਤੂੰ ਘਟਾ ਕੇ ਦੇ ਦੇ, ਚੱਕ ਹੋ ਜਾਣੀ ਹੈ, ਚੱਕ ਹੋ ਜਾਣੀ ਹੈ।
ਨਖਰੇ ਕਰਨੇ ਬਸ, ਗਰੇ ਚੱਕ ਹੋ ਜਾਣੀ
ਆਹੀ ਕਹਿੰਦੇ ਵੀ ਚੋਗਾ ਪੈ ਜਾਵੇ, ਰੀਸ ਲੱਗ ਜਾਵੇ, ਇਹ ਰੀਸ ਹੁਣ ਲੱਗ ਜਾਣੀ ਹੈ ਇਹਨੂੰ।
ਬਸ,
ਮੈਨੂੰ ਦਿਖਦੀ ਕਣਕ ਹੈ ਥੋੜੀ, ਅਸੀਂ ਤਾਂ ਬੋਲਣੇ ਗਿਆ ਜ਼ਿਆਦਾ ਵਾਲਾ ਨੂੰ ਅਗਲੇ ਨੂੰ ਕਰਨਾ ਪੈਂਦਾ ਆਪਰੇਟ।
ਲੱਗ ਜਾਣੀ ਅੱਕੇ ਪਏ ਲੋਕ ਹੁਣ। ਹਾਂ,
ਉਹ ਰੀਸ ਲੱਗ ਗਈ, ਬਸ ਵੱਧਦੀ ਚੱਲ ਪੈਣਾ।
ਫੇਰ ਚੱਲ ਪੈਣਾ ਕੰਮ।
ਫਿਰ ਅਗਲਾ ਕਹਿੰਦਾ ਵੀ ਕਿਹੜਾ ਰਾਤ ਬੈਠੂਗਾ ਉੱਥੇ।
ਹਾਂ,
ਹਨਾ, ਹੈਕਰ ਦੇ ਕੰਮ ਹੋਏ ਵੇ
ਉਹ ਨਹੀਂ, ਸਾਡੇ ਕਹਿਣ ਦਾ ਮਤਲਬ ਤਾਂ ਹੁਣ ਇੰਨੇ ਦਿਨ ਖੜੇ ਤੇ ਹੁਣ ਆ ਵੀ ਆਪਣਾ ਸਿਆਪਾ ਨਿਬੇੜ ਲੈਂਦੇ।
ਹਾਂ ਯਾਰ, ਅਸੀਂ ਹੋਰ ਖੜ ਜਾਣੇ ਦੀ ਵੋਟਾਂ ਤੱਕ ਖੜ ਜਾਣਾ ਤੇ
ਹਾਂ, ਜਦ ਤੱਕ ਕਹੀ ਗਏ ਲੈ ਵਿਹਲੇ। ਮੌਕਚਰ ਠੀਕ ਹੋਣਾ ਚਾਹੀਦਾ, ਮੌਕਚਰ ਦੇਖ ਕੇ ਅੰਦਰ ਵਾੜਨੇ ਆ, ਮੌਕਚਰ ਦੇ ਬੀਜ ਦੇਖ ਕੇ ਵਾੜਦੇ ਅੰਦਰ।
ਯਾਰ। ਖਬਰਾਂ ਦੇਣੇ ਵਾਲੇ ਕਾ ਇਹੋ ਜਿਹਾ ਟੈਲੀਵਿਜ਼ਨ ਦੋ ਵਜੇ ਤੇ ਰੰਗਣ ਲੱਗ ਗਏ, ਇੱਕ ਦੋ ਵਜੇ ਖੁੱਲ ਗਿਆ ਮੰਡੀਆਂ, ਖੁੱਲ ਗਿਆ ਮੰਡੀਆਂ, ਦੇ ਦੀ ਪ੍ਰਵਾਨਗੀ, ਦੇ ਦੀ ਪ੍ਰਵਾਨਗੀ, ਭਗਵੰਤ ਮਾਨ ਨੇ ਕਰਤਾ, ਭਗਵੰਤ ਮਾਨ ਨੇ ਕਰਤਾ, ਹੋ ਗਿਆ ਹੋ ਗਿਆ, ਹਲਾ ਹਲਾ ਹੋ ਗਿਆ ਚਲਾ, ਕੁਛ ਨਹੀਂ ਹੋਇਆ ਹੈਗਾ
ਹਾਂ ਹਾਂ ਭਗਵੰਤ ਮਾਨ ਨੇ ਕਰਤਾ, ਐ ਕਰਤਾ, ਸਵਾਹ ਸਵਾੜ ਆਈ ਆ। ਹਾਂ, ਕੁਛ ਨਹੀਂ ਹੋਇਆ ਬਾਈ, ਇੱਥੇ ਮੱਛਰ ਚ ਪੈਣਾ ਪੈਣਾ ਅੱਜ, ਹੋਰ ਕੁਛ ਨਹੀਂ ਹੋਇਆ।
ਬਾਈ। ਇਹ ਤਾਂ ਫੋਟੋਆਂ ਜੋਗੇ ਰਹਿ ਗਏ,
ਉਹ ਆਇਆ ਫੋਟੋ ਖਿਚਾ ਕੇ ਆਪਣਾ ਤਿੱਤਰ ਮਿੱਤਰ ਬਹੁਤ ਆਉਣੇ, ਇੱਕ ਨਹੀਂ ਆਇਆ ਉਰੇ।
ਇਹਨਾਂ ਦੇ ਬਸ ਦਾ ਕੰਮ ਹੈ।
ਫੋਟੋ ਖਿਚਾਉਣੇ ਢੇਰੀ ਕੋ ਖੜ ਕੇ, ਚੱਲ ਵੀ ਕੰਡਾ ਖੜਾ ਲੈਣੇ ਕੋਲੇ ਤਾਂ ਚੱਲ ਪਿਆ ਕੰਮ।
ਕੱਲ ਵੀ ਉਹ ਇੱਕੀ ਚੱਲਦੀ ਤੇ ਸਾਹਮਣੇ ਭਰਤੀ ਇੱਕੀ ਸੱਚ ਉਹ ਛੱਬੀ,
ਉਹ ਭਰਤੀ ਛੱਬੀ
ਇੱਕ ਫੜ ਪਰ ਇੱਕ ਢੇਰੀ ਲੱਗੀ ਹੈ, ਇੱਕ ਫੜ ਪਰ ਇੱਕ ਢੇਰੀ ਲੱਗੀ ਹੈ, ਇੱਕ ਆੜਤੀ ਕੋਲ ਕਿਸੇ ਕੋਲ ਹੀ ਹੋਣਾ ਦੋ ਢੇਰੀਆਂ, ਕੋਈ ਦਸ ਵਾਰ ਕੇ ਦਸ ਵਾਰ ਆੜਤੀ ਹੈ, ਦਸ ਵਾਰ ਆੜਤੀ, ਤਿੰਨ ਸੌ ਪੱਤਾ ਹੈ ਨਹੀਂ ਨਾ।
ਹੈ। ਹਾਂ, ਆਪਣੇ ਕੋਲ ਆ ਦੱਸਦਾ ਤਾਂ ਕਹਿੰਦਾ ਸਾਡੇ ਕੋਲ ਤਿੰਨ ਸੌ ਗੱਟਾ ਹੋਣਾ ਨਹੀਂ ਸਾਰਾ। ਫੇਰ
ਅਰ ਉਹ ਜਿਹੜੀ ਛੱਬੀ ਦੀ ਢੇਰੀ ਹੈ ਉਹ ਹੈ ਉਹ ਛੋਟੀ ਹੈ।
ਹੂੰ ਹਾਂ, ਉਹ ਕਹਿੰਦਾ ਗਲ ਤੱਕ ਭਰ ਹੁੰਦੀ ਬੋਰੀ।
ਹਾਂ, ਗੱਲ ਤਾਂ ਅੱਗੇ ਭਰ ਹੁੰਦੀ ਹੈ, ਉਹ ਵੀਹ ਬਾਈ ਕੁਇੰਟਲ ਦੀ ਢੇਰੀ ਹੈ।
ਹਾਂ
ਅਸਲੀ ਢੇਰੀਆਂ ਦੇ ਲੱਗੀਆਂ ਹੋਈਆਂ ਇਹਨਾਂ ਬੀਜਾਂ ਜਿਹੜੇ ਦੋ ਦੋ ਸੌ ਕੁਇੰਟਲ ਦੀਆਂ ਲੱਗੀਆਂ ਹੋਈਆਂ, ਹਾਈਬ੍ਰਿਡ ਬੀਜਾਂ ਦੇ ਲੱਗੇ ਹੋਏ ਬੜੀਆਂ ਢੇਰੀਆਂ।
ਹਾਂ, ਹਾਈਬ੍ਰਿਡ ਲੱਗੀਆਂ ਪਈਆਂ।
ਇੱਕ ਅਸੀਂ ਉਹ ਢੇਰ ਲੱਗੇ ਹੋਏ, ਉਹ ਵੱਡਾ ਢੇਰ ਲੱਗਾ ਵਾ ਸਾਹਮਣੇ ਉਹਦੇ ਪੰਜ ਛੇ ਢੇਰੀਆਂ ਦੇ ਦੇਖਦੇ ਆ, ਇੱਕੇ ਘੱਟ ਗਰੁੱਪ ਹੈ।
ਤਾਂ ਬਾਈ ਮੁੱਦਾ ਐ ਹੋਇਆ, ਤੁਹਾਨੂੰ ਫੇਰ ਦੱਸਦੀ ਇੱਕ ਵਾਰ ਬਈ, ਕਹਿੰਦੇ ਛੱਬੀ ਓ ਲੈਣਾ ਕੱਲਾ, ਜਦ ਕਿ ਪਹਿਲਾਂ ਕਹਿੰਦੇ ਵੀ ਛੱਬੀ ਨਹੀਂ ਲੈਣਾ, ਛੱਬੀ ਟੁੱਟਦਾ ਹੈ।
ਹਾਂ ਥੋੜਦਾ ਹੁਣ ਛੱਬੀ ਦੇਣਾ,
ਇਹਨਾਂ ਦੀ ਇਹਨਾਂ ਨੂੰ ਸਮਝ ਆਵੇ, ਸਾਨੂੰ ਤਾਂ ਆਉਂਦੀਆਂ ਨਹੀਂ।
ਹੁਣ ਛੱਬੀ ਪਈ ਹੈ, ਉਹ ਵੀ ਪੱਕੀ ਆਈ ਦੀ ਹੈ, ਉਹਦੀ ਵੀ ਕਣੀ ਬਹੁਤ ਹੈ, ਕਣੀ ਹਾਈਬ੍ਰਿਡ ਚ ਵੀ ਬਥੇਰੀ ਹੋਈ ਵੀ ਹੈ, ਬਰਾਬਰ ਹੈ ਕਣੀ।
ਹਾਂ, ਕਣੀ ਸਭ ਚ ਆ। ਹਾਂ, ਬਰਾਬਰ ਆ। ਇਹਨਾਂ ਨੂੰ ਕੋਈ ਦੱਸ ਦਿੰਦਾ ਤਾਂ ਸਮਝ ਜਾਂਦੇ ਆ ਇਹ ਬੀਜ ਨਹੀਂ ਨਾ ਸਹੀ।
ਬਾਕੀ ਭਾਈ ਹੁਣ ਪਤਾ ਨਹੀਂ ਹੈਗਾ, ਬਾਕੀ ਅਪਡੇਟ ਤੁਹਾਨੂੰ ਹੁਣ ਕੱਲ੍ਹ ਨੂੰ ਦਊਂਗੇ ਵੀ ਕਿਆ ਕੁਛ ਚੱਲਿਆ।
ਅਸੀਂ ਤਾਂ ਲੱਗੇ ਬਾਈ ਪੈਣ ਹੁਣ ਆਪਣਾ ਰੋਟੀ ਪਾਣੀ ਖਾ ਕੇ।
ਹਾਂ ਇਹ ਦੇਖਦੇ ਆ, ਕਿਆ ਪਤਾ ਇਹਨਾਂ ਦੀ ਰਾਤ ਨੂੰ ਅੱਖ ਖੁੱਲੇ ਜਾਵੇ ਕਿਸੇ ਪਾਸੇ,
ਇਹ ਲੈ ਜਾ, ਸਾਰੇ ਦਿਨ ਚ ਨਹੀਂ ਖੁੱਲਣੀ, ਰਾਤ ਨੂੰ ਖੁੱਲਣੀ।
ਕੁਛ ਨਹੀਂ ਪਤਾ ਹੈਗਾ। ਕੰਡਾ ਦੇ ਕੋਲ ਸਿੱਧੀ ਫਿਰਦੇ ਆ, ਤਾਂ ਪਤਾ ਨਹੀਂ ਕਿਆ ਕੁਛ ਹੈ।
ਤੇ ਛੱਬੀ ਹੋਣੀ ਆ ਇਹ ਇਹ ਛੱਬੀ ਹੋਣੀ ਆ ਫਿਰ। ਕਾਣੀ ਵੰਡ ਹੋ ਗਈ ਮਾਸੜਾ ਦਾ, ਕਾਣੀ ਵੰਡ ਹੋ ਗਈ।
ਅਸੀਂ ਤਾਂ ਕਹਿੰਦੇ ਵੀ ਚੱਲ ਸਾਡੇ ਜਾਂਦੇ ਭਰ ਜਾਣੇ ਆ, ਸੁੱਕੇ ਪਏ ਆ, ਸਾਫ ਸੁਥਰਾ ਬੀਜ ਹੈ
ਅਸੀਂ ਤਾਂ ਮੌਕਚਰ ਦੇਖਦੇ ਤੇ ਸਾਨੂੰ ਆ ਨਹੀਂ ਤਾਂ ਪਤਾ ਗੇਮ।
ਤੇ ਆਹ ਇਹਨਾਂ ਦਾ। ਚਲੋ ਸਾਰਿਆਂ ਦੇ ਨਾਲ ਆ ਹੁਣ ਬਾਈ, ਇੱਕ ਅਸੀਂ ਨਹੀਂ ਬੈਠੇ ਉਰੇ, ਮੈਂ ਕਹਿੰਦਾ ਉਰੇ ਦੋ ਸੌ ਜ਼ਿਮੀਂਦਾਰ ਬੈਠਾ,
ਅਸੀਂ ਨਹੀਂ ਬੈਠੇ ਬਾਈ ਉਰੇ, ਘੱਟੋ ਘੱਟ ਪੰਜ ਪਰਸੈਂਟ ਭਰਾਈ ਹੋਣੀ ਆ,
ਪੰਜ ਪਰਸੈਂਟ ਭਰਾਈ ਹੋਣੀ, ਬਾਕੀ ਸਾਰੇ ਬੈਠੇ ਹੀ ਐ।
ਬੈਠੇ ਹੀ ਆ।
ਕੋਈ ਨਾ ਕੋਈ ਹੱਲ ਨਿਕਲੂਗਾ ਇਹਦਾ।
ਹੂੰ
ਵੀ ਆਪਾਂ ਨੇ ਇੱਕ ਤੁਹਾਨੂੰ ਦੱਸਣ ਤੱਕ ਵੀਡੀਓ ਬਣਾ ਦਿੰਦੇ ਆ ਵੀ ਹਾਲਾਤ ਸਾਡੇ ਵੀਰਾਂ ਨੂੰ ਵੀ ਪਤਾ ਲੱਗ ਜਾਵੇ ਸਾਰਿਆਂ ਨੂੰ ਵੀ ਆਹ ਹਾਲਾਤ ਚੱਲ ਰਹੇ ਆ।
ਹਾਂ, ਹਾਲਾਤ ਸਾਡੇ ਮੰਦੇ ਆ। ਹਾਂ
ਇੱਕ ਸਾਡੇ ਕੋਲ ਬਾਈ ਸਵੇਰ ਦਾ ਬੈਠਾ, ਕਹਿੰਦਾ ਇੱਥੇ ਹੀ ਖੇਤੀ ਕਰ ਲਓ, ਕਹਿੰਦਾ ਹੁਣ ਪਰਦੇਸੀ ਆਉਂਦੇ ਰੋਟੀ ਖਾਂਦੇ ਭਈਏ ਆਏ ਆਪਣੇ, ਕਹਿੰਦਾ ਰੋਟੀ ਤਾਂ ਕਹਿੰਦੇ ਇਹ ਵੀ ਖਾਂਦੇ, ਕਹਿੰਦਾ ਆਪਾਂ ਤਾਂ ਥੱਲੇ ਬੈਠੇ ਆ ਨਾਲੇ, ਕਹਿੰਦਾ ਆਪਾਂ ਨੂੰ ਵੀ ਤਾਂ ਮਿਲੀ ਜਾਣੀ ਰੋਟੀ, ਅਸੀਂ ਬਾਹਰ ਨੂੰ ਭੱਜਦੇ ਆ।
ਹਾਂ ਹੂੰ ਹਾਂ ਹਾਂ
ਪਰ ਇਹ ਚੀਜ਼ਾਂ ਦੇਖ ਕੇ ਬੰਦੇ ਨੂੰ ਕਹਿੰਦਾ ਬੰਦਾ ਵੀ ਬਾਹਰੇ ਠੀਕ ਹੈ ਇਹਦੇ ਨਾਲ ਦੇ। ਹੁਣ ਬਾਹਰ ਬਾਈ ਦੱਸਦੇ ਨੇ ਸਰਕਾਰਾਂ ਦਾ ਹੀਲਾ, ਕਹਿੰਦਾ ਸਾਡੇ ਕਹਿੰਦਾ ਮਾੜਾ ਨੁਕਸਾਨ ਦਾ ਤੁਹਾਨੂੰ ਸਾਰਾ ਕੁਝ ਮਿਲਦਾ ਉੱਥੇ, ਸਰਕਾਰਾਂ ਕਰਦੇ ਸਾਰਾ ਕੁਝ, ਸਾਡੇ ਸਰਕਾਰਾਂ ਖਤਮ ਹੋ ਰਹੇ ਬਸ।
ਹੁਣ ਤਿੰਨ ਮਹੀ ਤਿੰਨ ਮਹੀਨੇ ਪਹਿਲਾਂ ਬੱਟਾਂ ਫਿਰੀ ਗਏ ਆ, ਹੁਣ ਇੱਥੇ ਦਸ ਦਿਨ ਹੋ ਗਏ ਇਹਦੇ ਮਗਰ ਫਿਰਦੇ ਨੂੰ।
ਹਾਂ ਉਹੀ ਹੈ, ਜਿਹੜੇ ਹੁਣ ਬਾਹਰ ਨੂੰ ਜਾਂਦੇ ਸਰਕਾਰਾਂ ਦੇ ਉਹਦੇ ਕਰਕੇ ਜਾਂਦੇ, ਨਾ ਨੌਕਰੀ ਦਿੰਦੇ ਕੁਝ ਵੀ ਦਿੰਦੇ, ਅਗਲਾ ਬਾਹਰ ਨੂੰ ਨਿਕਲਦਾ।
ਹਾਂ, ਹਜੇ ਹਜੇ ਸਰਕਾਰਾਂ ਕਹਿੰਦੀ ਜਿਹੜੇ ਗਏ ਹੋਏ ਆ ਉਹ ਵਾਪਸ ਬੁਲਾਉਣੇ ਅਸੀਂ।
ਹਾਂ ਕਹਿੰਦਾ ਬਾਹਰ ਉਹ ਬਾਈ ਦੱਸੇ, ਕਹਿੰਦਾ ਕੰਮ ਹੈ, ਮਹਾ ਕੰਮ ਹੈ ਕੁਝ ਵੀ ਹੈ, ਜ਼ਿੰਦਗੀ ਕਹਿੰਦੇ ਵਧੀਆ ਉਹ ਵੀ ਠੀਕ ਹੈ, ਮਿਹਨਤ ਦਾ ਮੁੱਲ ਮਿਲਦਾ।
ਵਧੀਆ, ਉਹਨਾਂ ਨੂੰ ਮਿਹਨਤ ਦਾ ਮੁੱਲ ਮਿਲਦਾ। ਆ ਦੇਖ ਲਓ, ਤੁਹਾਡੇ ਸਿਰ ਮੂੰਹ ਇੱਕੋ ਐਵੇਂ ਕਰ ਦੇਣਾ
ਇੱਕ ਹੋਏ ਪਿਆ ਸਵੇਰ ਦੇ ਬੈਠੇ ਆ ਵੀ ਗਰਦ ਦਾ ਅੰਤ ਨਹੀਂ ਕੁੱਟਣ ਮਾ, ਕਹਿੰਦੇ ਨਾਸ ਵੱਜਿਆ ਹੋਇਆ ਗਰਦ ਦਾ ਅੰਤ ਨਹੀਂ ਹੈਗਾ, ਕਣਕ ਮੰਗਣਾ ਦਾ ਕਰਦਾ ਸੁੱਕੀ ਜਿਹਦੀ ਫਸਲ 'ਚ ਨੁਕਸ ਹੋਵੇ ਅਸੀਂ ਕਹਿੰਦੇ ਵੀ ਨਾ ਲਓ, ਗਿੱਲੀ ਹੈ, ਮੋਚਰ ਹੈ, ਡਿਸਕਲਰ ਬੀਜ ਹੈ, ਨਾ ਲਓ।
ਖੜਾ, ਪਤਾ ਨਹੀਂ ਕਿਆ ਛੁੱਟਣਾ। ਹਾਂ, ਸੁੱਕੀ ਜੀਰੀ ਆ। ਹਾਂ, ਮੌਕਚ ਇਹਨਾਂ ਨੇ ਇਹਨਾਂ ਨੇ ਕਿਹਾ ਵੀ ਮੈਂ ਇੰਨੇ ਮੌਚਰ ਵਾਲੀ ਮੰਡੀ 'ਚ ਨਹੀਂ ਵੜਨ ਦੇਣੀ, ਸਿਰ ਮੱਥੇ ਆ।
ਹਾਂ ਵਾਹ ਚੱਲ ਹੁਣ ਬਾਈ ਸੁੱਕੀ ਪਈ ਹੈ, ਪਈ ਸੁਥਰਾ ਸਾਫ ਹੈ ਵਧੀਆ, ਹੁਣ ਵੀ ਨੱਕ ਬੁੱਲ ਮਾਰਦੇ ਆ, ਫਿਰ ਇਹਨਾਂ ਦੀ ਮਰਜ਼ੀ ਹੈ, ਬਾਕੀ ਬੈਠੇ ਆ, ਦੱਸਾਂਗੇ ਤੁਹਾਨੂੰ ਕੱਲ ਦੀ ਅਪਡੇਟ ਕੱਲ ਨੂੰ ਵੀ ਠੀਕ ਹੈ।
ਕੱਲ ਦੀ ਬਈ ਕੱਲ ਨੂੰ। ਬਾਕੀ ਕਲੀਅਰ ਵੀਡੀਓ ਜਗਤ ਮਾਸੜ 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 ਨੇ ਬਣਾਈ ਹੋਈ ਆ।
ਮੈਂ ਬਾਈ ਸਵੇਰ ਤੇ ਆ ਕੇ ਮੰਡੀ 'ਚ ਬਣਾਈ ਵੀ ਹੈ, ਦਲਵੀਰ ਹੁਣ ਆਇਆ ਤਾਂ ਚਕਾਉਣ ਵਾਸਤੇ, ਕੰਡਾ ਕਰਾਉਣ ਵਾਸਤੇ, ਇਹ ਕੰਡਾ ਕਰਾਉਣ ਵਾਸਤੇ ਪਰਚੀ ਲੈ ਕੇ ਜਾਣੀ ਸੀ, ਕਹਿੰਦਾ ਮੋਟਰਸਾਈਕਲ ਲੈ ਜਾਵਾਂ ਵੀ ਬਾਪੂ ਸਾਜਰੇ ਫੂਸ ਪਾ ਜਿਹੜਾ ਹੈਗਾ ਲੱਦ ਲੈ ਜੂਗਾ।
ਮੈਂ ਤਾਂ ਹੁਣ ਆਇਆ ਤਾਂ ਬਾਈ ਕੰਡਾ ਕਰਾਉਣ, ਮੈਂ ਤਾਂ ਕੰਡਾ ਕਰਾਉਣ ਆਇਆ ਤਾਂ। ਇਹ ਤਾਂ ਉਹ ਇਹ ਤਾਂ ਉਹ ਗੱਲ ਹੋ ਗਈ ਮਾਸੜ, ਮੈਂ ਕਿਹਾ ਚੱਲ ਬਾਪੂ ਸਾਰਾ ਦਿਨ ਬੈਠੂਗਾ ਦੋ ਚਾਰ ਘੰਟੇ, ਮੈਂ ਇੰਨੇ ਪਤਾ ਤਾਂ ਰਾਤ ਨੂੰ ਸਿਆਪਾ ਪੈ ਗਿਆ।
ਹਾਂ ਪਰ ਹੁਣ ਹਾਲਾਤ ਦੇਖ ਕੇ ਕਹਿੰਦਾ ਵੀ ਮੈਂ ਹੀ ਘਰ ਨੂੰ ਜਾਂਦਾ, ਕਹਿੰਦਾ ਬਾਪੂ ਨੂੰ ਛੱਡਦਾ ਉਰੇ।
ਨਾ ਬਾਪੂ ਤਾਂ ਕਹਿੰਦਾ ਜਿੱਕਣਾ ਮਰਜ਼ੀ ਕਰ ਲਾ।
ਅੱਛਾ ਚੱਲ ਠੀਕ ਹੈ, ਮੈਂ ਵੀ ਚਲੀ ਜਾਣਾ ਬਾਈ ਘਰ ਨੂੰ।
ਹਾਂ, ਬਾਕੀ ਬਾਈ ਉਹ ਆ ਗਿਆ ਸਾਡਾ ਆੜਤੀ
ਹਾਂ ਤਰਪਾਲ ਬਾਈ ਦੇ ਕੇ ਅਸੀਂ ਵੀ ਉੱਪਰ ਲੰਘ ਜਾਣਾ।
ਹੈ।
ਹਾਂ ਇੱਥੇ ਕਿਹੜੇ ਪਤਾ ਲੱਗਣਾ ਕਿਹਦੀ ਕਿਹੜੀ ਢੇਰੀ ਹੈ, ਸਵੇਰੇ ਆ ਕੇ ਸਾਂਭ ਲੈਣੀ ਆਪਣੀ।
ਹਾਂ, ਪਤਾ ਹੀ ਆ, ਇੰਨਿਆਂ ਚ ਆਉਣਾ ਉਹ ਥੋੜੀ ਹੋਣੀ ਆ।
ਹਾਂ ਕੁਛ ਨਹੀਂ ਪਤਾ ਲੱਗਣਾ ਹੈਗਾ
ਹੂੰ, ਆੜਤੀ ਮਸ਼ੀਨ ਚੱਕੀ ਫਿਰਦਾ
ਹੈ। ਉਹ ਇਹਦਾ ਘਰ ਨੂੰ ਲੈ ਕੇ ਚੱਲਿਆ ਕੋਈ ਸੰਦ ਬਣਾ ਬਣਾਇਆ ਹੁਣ ਇਹਦਾ ਬੈਟਰੀ ਬੂਟਰੀ ਚੱਕੀ ਹੋਣੀ ਹੈ, ਬੈਟਰੀ ਬੂਟਰੀ ਹੋਣੀ ਹੈ ਇਹਦੀ ਕੋਈ ਆਪਣੀ
ਹੈ।
ਚੱਲਦਾ ਕੰਮ ਮੰਡੀ ਦਾ, ਉਹ ਚੱਲਦਾ ਕੰਮ ਮੰਡੀ ਦਾ।
ਹੈ।
ਅਸੀਂ ਤਾਂ ਤੁਹਾਡੇ ਵੱਲ ਨੂੰ ਦੇਖਦੇ ਆ।
ਹਾਂ
ਇਹ ਤਾਂ ਚਲਾਤਾ, ਸਾਡੇ ਹੱਥ ਜੋ ਹੈਗਾ ਸੀ ਕਰਤਾ,
ਹਾਂ ਹਾਂ,
ਇਹ ਸਾਨੂੰ
ਠੀਕ ਨਹੀਂ ਗੱਲ?
ਹਾਏ,
ਬੋਰੀਆਂ ਦੇ ਤਾਂ ਅਸੀਂ ਭਰ ਲਈਏ,
ਉਹਨੇ ਮਿਲੂਗੀਆਂ
ਹਾਂ,
ਲੈ
ਬੋਰੇ ਭਰ ਤਾਂ ਲੱਗੇ
ਬੋਰੀਆਂ ਦੇਖਣ ਲੱਗ ਗਈਆਂ
ਕੰਮ ਚਾਲੂ ਹੋ ਗਿਆ।
ਹੁਣ ਫਿਰ।
ਚਲੋ
ਨਾ ਇਹਦਾ ਕੰਮ।
ਚਲੋ ਠੀਕ ਆ ਜੀ।
ਠੀਕ ਹੈ ਵੀ, ਮਿਲਦੇ ਬਾਈ, ਸਤਿ ਸ੍ਰੀ ਅਕਾਲ ਸਾਰੇ।